ਨੰਬਰ ਨੋਟ ਗੱਡੀ ਜਾਂ ਜਨਾਨੀ, ਉਹ ਕਹਿੰਦੇ ਤੁਸੀਂ ਜੈਤੋ ਲਾ ਦਿਓ ਥਾਣੇ 'ਚ।
ਉਹਨਾਂ ਨੇ ਕਿਹਾ ਵੀ ਗੱਡੀ ਕਿਤੇ ਰੋਕਣੀ, ਥਾਣੇ 'ਚ ਜਾ ਕੇ ਸਿੱਧੀ ਲਿਆ ਕੇ
ਅਸੀਂ ਸਿੱਧੀ ਲਿਆ ਕੇ ਉੱਥੋਂ ਜੀ ਇੱਥੇ ਰੋਕੀ ਆ। ਤੇ ਹੁਣ ਇਹ ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹੀ ਜਨਾਨੀ ਆ, ਬਾਕੀ ਸਾਰੇ ਪੁਲਿਸ
ਆ ਸੀਸੀਟੀਵੀ ਦੇ ਵਿੱਚ ਵੀ ਸੇਮ ਕੱਪੜੇ ਹੀ ਆ ਰਹੇ ਆ।
ਸੇਮ, ਤਾਂ ਹੀ ਤਾਂ ਸਾਨੂੰ ਦੇਖਣ ਦੇ ਨਾਲ ਹੀ ਉਹਦੀ ਸ਼ੱਕ ਹੋ ਗਿਆ ਜੀ, ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ, ਇਹਨਾਂ ਦੇ ਕੱਪੜੇ ਸੇਮ ਸੀ। ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ, ਬਾਕੀ ਸੇਮ ਸੀਗਾ।
ਇਹ ਕਿੰਨੀਆਂ ਔਰਤਾਂ ਜੀ?
ਇਹ ਦੋ ਸੀਗੀਆਂ ਜੀ, ਦੋ ਹੀ ਆ, ਦੋ ਹੀ ਬੱਚੇ ਆ ਇਹਨਾਂ ਕੋਲ ਜੀ।
ਇਹਨਾਂ ਨੇ ਕਿੱਥੋਂ ਦੀਆਂ ਟਿਕਟਾਂ ਲਈਆਂ ਸੀ?
ਇਹ ਜੀ ਅੰਮ੍ਰਿਤਸਰ ਸਾਹਿਬ ਤੋਂ ਬੈਠੇ ਆ, ਬਠਿੰਡੇ ਦੀ ਟਿਕਟ ਲਈ ਆ। ਇਹ ਦੱਸ ਰਹੇ ਆ ਵੀ ਅਸੀਂ ਹਰਿਆਣੇ ਤੋਂ ਆ। ਇਹ ਆਧਾਰ ਕਾਰਡ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ, ਇੱਕ ਦਾ ਹਰੀਕੇ ਦਾ, ਦੂਜੇ ਦਾ ਮੈਂ ਦੇਖਿਆ ਨਹੀਂਗਾ, ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁੱਕਰ ਆ ਜਿਹੜੇ ਉਹਨਾਂ ਨੇ ਕੱਟੀ ਹੋਈ ਆ ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ, ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹੀ ਜਨਾਨੀਆਂ ਨੇ, ਕਿਉਂਕਿ ਕੱਪੜੇ ਸੇਮ ਮੈਚ ਹੋ ਰਹੇ ਸੀਗੇ।
ਜੀ। ਇਹਦੀ ਫਿਰ ਇਤਲਾਹ ਤੁਸੀਂ ਬਾਅਦ ਦੇ ਵਿੱਚ ਥਾਣਾ ਜੈਤੋ ਨੂੰ ਦਿੱਤੀ ਜੀ?
ਨਹੀਂ, ਅਸੀਂ ਉੱਥੇ ਫੋਨ ਕੀਤਾ ਸੀ, ਸਾਡੇ ਇੰਸਪੈਕਟਰ ਸਾਹਿਬ ਨੂੰ, ਅੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ, ਉਹਨਾਂ ਨੂੰ ਅਸੀਂ ਫੋਨ ਕੀਤਾ। ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੈਤੋ ਥਾਣੇ ਦੇ ਵਿੱਚ ਗੱਡੀ ਲਾਓ। ਬਾਕੀ ਸਾਡੇ ਨਾਲ ਮੁਲਾਜ਼ਮ ਸਾਹਿਬ ਇਹ ਮੌਜੂਦ ਸੀਗੇ, ਇਹਨਾਂ ਨੂੰ ਅਸੀਂ ਸਾਰਾ ਦੱਸਤਾ ਸੀਗਾ, ਇਹ ਨਾਲ ਹੀ ਸੀਗੇ। ਕਹਿੰਦੇ ਵੀ ਆਪਾਂ ਥਾਣੇ ਚ ਲਾਉਣੇ ਆ। ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ।
ਠੀਕ ਹੈ ਵੀਰ, ਠੀਕ ਹੈ।
ਧੰਨਵਾਦ।
ਸਰਕਾਰੀ ਉਹਦੇ ਵਿੱਚ ਜਿਹੜਾ ਹੈਗਾ ਬੱਚਾ ਛੋਟਾ ਜਿਹਾ ਹੈਗਾ, ਦੱਸਿਆ ਜਾ ਰਿਹਾ ਕਿ ਬੱਚਾ ਉਹ ਚੋਰੀ ਦਾ ਜਾਂ ਕੀ ਹੈ ਪੂਰਾ ਮਾਮਲਾ, ਥਾਣੇ 'ਚ ਆਈਏ ਬਸ।
ਇਹ ਜੀ ਇੱਕ ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ, ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਆ, ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਿਆ, ਉਹਨਾਂ ਦਾ ਵਿਸ਼ਾ ਜਾਂਚ ਦਾ। ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਸੰਪਰਕ ਕੀਤਾ ਡਰਾਈਵਰ ਨਾਲ, ਜਿਹੜੀ ਡਰਾਈਵਰ ਬੱਸ ਚੱਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ। ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜਾ ਹੈਗਾ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਦਿੱਤਾ ਉੱਥੋਂ ਦੀ ਟੀਮ ਨੂੰ। ਤਾਂ ਉਹਨਾਂ ਨੇ ਕਹਿਤਾ ਜਿਹੜਾ ਸੰਬੰਧਿਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਅਕਿਊਜ਼ਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ। ਉਹਨਾਂ ਦੀ ਟੀਮ ਨਾਲ ਤਾਲਮੇਲ ਹੋ ਗਿਆ ਸਾਡਾ, ਉਹਨਾਂ ਦੀ ਟੀਮ ਆ ਰਹੀ ਹੈ, ਉਹਨਾਂ ਦਾ ਕੇਸ ਹੈ ਇਹ। ਉੱਥੋਂ ਹੀ ਜੋ ਕ੍ਰਾਈਮ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਨੀਰਸਟ ਥਾਣੇ ਕਰਕੇ ਜਿਹੜਾ ਹੈਗਾ ਬੱਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ। ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ। ਆਪਣੇ ਜੈਤੋ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸੰਬੰਧ ਨਹੀਂ।
ਓਕੇ, ਕੀ ਲੱਗਦਾ ਕਿ ਇਹ ਕੋਈ ਬੱਚਾ ਚੋਰੀ ਹੋਇਆ ਜਾਂ ਕਿਸੇ ਕੀ ਹੈ?
ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ ਅੰਮ੍ਰਿਤਸਰ ਦਾ, ਉਹਨਾਂ ਦੀ FIR lodge ਹੋਈ ਹੈ, ਉਹਨਾਂ ਦੀ ਟੀਮ ਆ, ਉਹੀ ਕਰ।
ਬੱਚੇ ਕੀ ਉਮਰ ਕਿੰਨੀ ਹੈ ਜੀ ਬੱਚੇ ਦੀ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ, ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ ਜੋ ਹੈਗਾ, ਆਪਣਾ ਇੱਥੋਂ ਦਾ ਕੁਝ ਨਹੀਂ।
ਠੀਕ ਹੈ ਸਰ, thank you. ਕਿੱਥੋਂ ਆਏ ਹੋ? ਕਿਹਨਾਂ ਨੂੰ ਬੁਲਾਈਏ? ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ?
ਆ ਮੇਰੇ ਕੋਲੇ ਮੈਂ ਖੜਾ ਇੱਥੇ।
ਕਿੱਥੋਂ ਆਏ ਹੋ ਤੁਸੀਂ?
ਮੈਂ ਹਰੀਕੇ ਤੋਂ ਆ।
ਅੱਛਾ, ਤੇ ਬੱਚਾ ਤੁਹਾਡਾ ਇਹ?
ਇਹ ਬੱਚਾ ਜੀ ਇਹਨੇ 1.5 ਲੱਖ ਰੁਪਈਆ ਸਾਡੇ ਤੋਂ ਲਿਆ। ਲਿਆਓ ਜਨਾਨੀ ਨੂੰ ਸਾਡੇ।
ਨਹੀਂ, ਕਾਹਦੇ ਵਾਸਤੇ ਲਿੱਤਾ?
ਕਾਹਦੇ ਵਾਸਤੇ ਲਿਆ?
ਉਹਨੇ ਤਿੰਨ ਬੱਚੇ ਸੀ ਉਹਦੇ, ਠੀਕ ਹੈ?
ਇੱਕ ਮਿੰਟ ਵੀਰੇ,
ਦੋ ਕੁੜੀਆਂ, ਇੱਕ ਮੁੰਡਾ ਵਾ।
ਜੀ।
ਠੀਕ ਹੈ, ਉਹਨੇ ਆਖਿਆ 1.5 ਲੱਖ ਰੁਪਈਆ ਲੈਣਾ। 1.5 ਲੱਖ ਰੁਪਈਆ ਲਿਆ ਵਾ, ਸਾਡੇ ਕੋਲ 4 ਦਿਨ ਹੋ ਗਏ ਆ। ਅਸੀਂ ਉਹਦੇ ਮਗਰ ਮਗਰ ਫਿਰਦੇ ਆ, ਉਹ ਜਵਾਕ ਨੂੰ ਫੜਾਇਆ ਹੋਇਆ ਸੀ।
ਜੀ।
ਨਹੀਂ, ਜਿਹੜਾ 1.5 ਲੱਖ ਰੁਪਏ ਲਿੱਤਾ, ਕਾਗਜ਼ ਪੱਤਰ ਬਣੇ ਹੋਏ ਆ ਵੀ ਕੋਈ 1.5 ਲੱਖ
ਨਹੀਂ ਜੀ, ਉਹਨੇ ਕੁਛ ਨਹੀਂ ਕਹਿੰਦੀ ਸੀ ਗੁਰਦੁਆਰੇ।
ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਕੁਛ ਨਹੀਂ, ਆਈ ਭਾਜੀ ਹਰਿਆਣੇ ਤੋਂ ਆ।
ਅੱਛਾ, ਨਹੀਂ, ਹਰਿਆਣੇ 'ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ?
ਸਾਡੀ ਖੇਤੀਬਾੜੀ ਹੈ।
ਅੱਛਾ।
ਹਾਂਜੀ।
ਇਹ ਬੱਚਾ ਤੁਸੀਂ ਲਿਆ ਫਿਰ?
ਹਾਂਜੀ।
ਹਰਿਆਣੇ 'ਚ ਕਿਹੜੇ ਪਿੰਡ ਦੇ ਹੋ?
ਹਰੀਕਿਆਂ ਦੀ ਆ, ਮੈਂ ਕਿਹੜੀਆਂ ਦੀ।
ਨਹੀਂ, ਹਰਿਆਣੇ 'ਚ ਕਿਹੜੇ ਪਿੰਡ ਦੇ ਹੋ?
ਹਰੀਕੇ ਹੈਗੇ ਆ ਉੱਥੇ ਹਰਿਆਣੇ ਚ ਹੈਗੇ ਭਵਾਨੀ ਚ।
ਭਵਾਨੀ?
ਹਾਂਜੀ।
ਠੀਕ ਆ।
ਤੁਸੀਂ ਬੱਚਿਆਂ ਦੇ ਅੰਮ੍ਰਿਤਸਰ ਹੀ ਲੈ ਕੇ ਆਏ ਨਾ?
ਹਾਂਜੀ, ਉਹੀ ਤੁਹਾਨੂੰ ਦੱਸਦੀ ਪਈ ਆ ਨਾ, ਅਸੀਂ 4 ਦਿਨ ਹੋ ਗਏ ਉਹਨੂੰ ਲੱਭਦੇ ਹੋਇਆ, ਸਾਨੂੰ ਨਹੀਂ ਲੱਭੀ ਉਹ।
ਠੀਕ ਹੈ।
ਠੀਕ ਹੈ ਨਾ ਜੀ, ਜਦੋਂ ਅਸੀਂ ਪੈਸੇ ਦਿੱਤੇ ਹੋਏ ਆ, ਸਾਨੂੰ ਕਹਿੰਦੀ ਸੀ ਕਿ ਮੈਂ ਦਊਂਗੀ ਬੱਚਾ, ਤੁਸੀਂ ਲੈ ਜਾਓ।
ਨਹੀਂ, ਬਗੈਰ ਲਿਖਤ ਪੜ੍ਹ ਤੋਂ ਤੁਸੀਂ ਬੱਚਾ ਕਿਵੇਂ ਲੈ ਲਿਆ?
ਅਸੀਂ ਨਹੀਂ ਭਾਜੀ, ਮੇਰੀ ਗੱਲ
ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਕੋਲੇ ਆ, ਤੁਹਾਡੇ ਕੱਪੜੇ ਸੇਮ ਆ, ਬੱਚੇ ਦੇ ਸੇਮ ਆ।
ਭਾਜੀ, ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ, ਠੀਕ ਹੈ ਜੋ ਗੱਲ ਹੈ ਅਸੀਂ ਸਾਹਮਣੇ ਹੀ ਆ।
ਜੀ।
ਬੱਚਾ ਕਿਵੇਂ ਲਿਆਂਦਾ ਉਹ?
ਹਾਂਜੀ।
ਬੱਚਾ ਕਿਵੇਂ ਆ ਗਿਆ? ਤੁਸੀਂ ਕਹਿੰਦੇ ਸਾਨੂੰ ਤਾਂ ਮਿਲੀ ਨਹੀਂ ਉਹ।
ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ, ਉਹ ਜਿੱਥੇ ਆਪਣੇ ਸਰਾਂ ਚ ਸੌਂਦੇ ਆ ਉੱਥੇ ਸੀ, ਠੀਕ ਹੈ।
ਜੀ।
ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤੇ ਮੈਂ ਕਿਹਾ ਕਿ ਭਈ ਅਸੀਂ ਪੈਸੇ ਦਿੱਤੇ, ਅਸੀਂ ਕਿਤੇ ਫ੍ਰੀ ਥੋੜਾ ਲਿਆ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਕਿਹਦੀ ਜੀ?
ਇਹਦੀ ਬੱਚੇ ਦੀ ਉਮਰ ਕਿੰਨੀ ਹੈਗੀ?
ਪਤਾ ਨਹੀਂ ਉਹਨੇ
ਤੁਹਾਨੂੰ ਤੁਹਾਨੂੰ ਇਸ ਗੱਲ ਦਾ ਪਤਾ ਵੀ ਕਾਨੂੰਨ ਦੇ ਵਿੱਚ ਤੁਸੀਂ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ?
ਨਹੀਂ, ਫਿਰ ਉਮਰ ਕਿੰਨੀ
ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਆ, ਮੇਰਾ
ਨਹੀਂ, ਉਹਦੇ ਤਾਂ ਕਹਿਣ ਨੂੰ ਕੀ ਕਹਿਣਾ, ਮੈਂ ਤੁਹਾਨੂੰ ਗੱਲ ਪੁੱਛ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ?
ਮੇਰਾ ਘਰ ਵਾਲਾ ਜਿਹੜਾ ਵਾ, ਮੇਰਾ ਘਰ ਵਾਲਾ ਛੱਡ ਕੇ ਆਈ ਹੋਈ ਆ ਮੈਂ, ਆਂਦੀ 20 ਦਿਨ ਹੋ ਗਏ ਆ, ਮੈਨੂੰ ਪੁੱਛ ਵੀ ਲਿਓ।
ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਹਾਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ, ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ?
ਉਹ ਤਾਂ ਕੱਲ ਨੂੰ ਕੁਝ ਹੋਰ ਕਹੋਗੇ, ਤੁਸੀਂ ਕਰ ਲਓਗੇ?
ਅਸੀਂ ਹੁਣ ਕੀ ਕਹਿ ਸਕਦੇ ਆ? ਅਸੀਂ ਤਾਂ ਆਖਿਆ ਸੀ ਕਿ ਸਾਰੇ ਸਾਡੇ ਨਾਲ ਸਬੂਤ ਕਰੋ, ਉਹਨਾਂ ਨਹੀਂ ਕੀਤਾ।
ਨਹੀਂ, ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ ਗਾ? ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ?
ਅਸੀਂ ਤੇ 4-5 ਦਿਨ ਹੋ ਗਏ ਆ ਭਾਜੀ ਉਹਨਾਂ ਦੇ ਮਗਰ ਮਗਰ ਫਿਰਦੇ।
ਨਹੀਂ, ਮੈਂ ਗੱਲ 4-5 ਦਿਨ ਦੀ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ, ਨਾਲ ਬੰਦਾ ਕਿਉਂ ਨਹੀਂ, ਜੇ ਤੁਸੀਂ ਬੱਚਾ ਲੈਣਾ ਹੀ ਸੀ?
ਦਿੱਤੇ ਮੈਂ ਪੈਸੇ ਤਾਂ ਮੈਂ ਹੀ ਕਹੂੰਗੀ ਉਹਨੂੰ।
ਚਲੋ, ਉਹ ਪੁਲਿਸ ਦੀ ਇਨਕੁਆਇਰੀ ਆਪਾਂ ਗੱਲਬਾਤ ਕਰਦੇ ਹਾਂ।
ਦੱਸਣਗੇ ਵੀ ਇਹਨਾਂ ਨੂੰ ਕੋਈ ਮਗਰ ਨਾ ਫੋਨ ਆਇਆ ਸੀ ਵੀ ਕੋਈ ਬੱਚਾ ਮਤਲਬ ਫੜ ਕੇ ਕੋਈ ਜਨਾਨੀ ਇਹਦੇ ਵਿੱਚ ਚੜੀ ਹੈ ਜੀ।
ਜੀ।
ਤੇ ਆਂਦੇ ਵੀ ਮਗਰੋਂ ਫੋਨ ਆਇਆ ਵੀ ਗੱਡੀ ਸਿੱਧੀ ਥਾਣੇ 'ਚ ਲੈ ਕੇ ਜਾ।
ਕਿੱਥੋਂ ਤੋਂ ਕਿੱਥੇ ਜਾ ਰਹੀ ਸੀ ਬੱਸ ਜੀ ਇਹ?
ਇਹ ਅੰਮ੍ਰਿਤਸਰ ਤੋਂ ਬਠਿੰਡਾ ਜਾ ਰਹੀ ਸੀ।
ਤੇ ਕਿੱਥੇ ਪਤਾ ਲੱਗਿਆ ਜੀ ਇਹ ਲੇਡੀਜ਼ ਦਾ ਵੀ ਬੱਚਾ?
ਹਾਂ, ਇਹ ਕਨੈਕਟਰ ਸਾਹਿਬ ਆ, ਇੱਧਰ ਆਓ। ਕਿੱਥੇ?
ਭਾਈ ਇੰਦਰ ਸਾਈਡ ਤੇ।
ਹਾਂਜੀ, ਕੋਈ ਗੱਲ ਨਹੀਂ ਹੈ, ਜੋ ਗੱਲ ਹੈ ਸੱਚੀ ਗੱਲ ਦੱਸਾਂਗੇ, ਸਾਨੂੰ ਕਾਹਦੀ।